ਬਰਗਰ ਕਿੰਗ ਵਿੱਚ ਕੰਮ ਕਰ ਰਹੇ ਇੱਕ ਨੌਜਵਾਨ ਨੂੰ ਕਰੰਟ ਲੱਗਿਆ ਹੈ। ਕਰੰਟ ਲੱਗਣ ਕਾਰਨ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਇਹ ਨੌਜਵਾਨ ਨਵੇਂ ਬਣੇ ਬਰਗਰ ਕਿੰਗ ਵਿੱਚ ਕੰਮ ਕਰਦਾ ਸੀ, ਜੋ ਸੰਗਰੂਰ ਰੋਡ ਤੇ ਬਣਿਆ ਹੋਇਆ ਹੈ। ਇਸ ਨੌਜਵਾਨ ਦੀ ਪਹਿਚਾਣ ਨੂਰ ਅੰਸ਼ ਸਿੰਘ ਵਜੋਂ ਹੋਈ ਹੈ। ਜਦੋਂ ਉਹ ਮੇਨ ਲਾਈਨ ਚਾਲੂ ਕਰਨ ਗਿਆ ਸੀ ਤਾਂ ਉਸ ਵੇਲੇ ਉਸ ਨੂੰ ਕਰੰਟ ਲੱਗ ਗਿਆ। ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਦੇ ਮ੍ਰਿਤਕ ਘਰ ਦੇ ਵਿੱਚ ਰੱਖਿਆ ਗਿਆ ਹੈ, ਜਿੱਥੇ ਕਿ ਪੋਸਟਮਾਰਟਮ ਹੋਣ ਤੋਂ ਬਾਅਦ ਇਸ ਨੌਜਵਾਨ ਦੀ ਮ੍ਰਿਤਕ ਦੇਹ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪਰਿਵਾਰ ਦੀ ਹਾਲਤ ਦੇਖੀ ਨਹੀਂ ਜਾ।
ਇਹ ਕੀ ਲੱਗਦਾ ਤੇ ਕੀ ਗੱਲ ਹੋਈ?
ਇਹ ਮੇਰਾ ਭਾਂਜਾ ਸੀ।
ਕਿੱਥੇ ਕੰਮ ਕਰਦਾ ਸੀਗਾ?
ਇਹ ਬਰਗਰ ਕਿੰਗ ਤੇ ਕਰਦਾ ਸੀ ਪਹਿਲਾਂ ਬਾਈ ਨੰਬਰ। ਇਹਨਾਂ ਦੀ ਨਵੀਂ ਬ੍ਰਾਂਚ ਖੁੱਲੀ ਸੀ, ਆਪਣਾ ਹਾਈਵੇ ਹੈ ਨਾ ਸੰਗਰੂਰ ਹਾਈਵੇ, ਉੱਥੇ ਨਵੀਂ ਬ੍ਰਾਂਚ ਖੁੱਲੀ, ਉੱਥੇ ਇਹਨਾਂ ਨੇ ਸ਼ਿਫਟ ਕਰਤਾ ਉਹਨੂੰ। ਠੀਕ ਹੈ ਜੀ। ਸਵੇਰੇ ਕੋਈ ਟਰਾਂਸਫਰ ਆ ਇਹਨਾਂ ਦੀ ਮਸ਼ੀਨਾਂ ਦਾ, ਉਹਦੇ ਵਿੱਚੋਂ ਉਹਨਾਂ ਨੇ ਤੇਰਾਂ ਹਜ਼ਾਰ ਵੋਲਟ ਦੀਆਂ ਪਲੇਟਾਂ ਚੁਕਾਈਆਂ। ਠੀਕ ਹੈ ਜੀ। ਉਹਦੇ ਮੀਂਹ ਪਿਆ ਸੀ, ਮੀਂਹ ਕਾਰਨ ਉਹਨੂੰ ਕਰੰਟ ਲੱਗ ਕੇ ਉਹਦੀ ਡੈਥ ਹੋ ਗਈ। ਅਸੀਂ ਸਾਨੂੰ ਸਵੇਰੇ ਅੱਠ ਵਜੇ ਫੋਨ ਆਇਆ ਮੈਨੇਜਰ ਦਾ। ਹਮ, ਠੀਕ ਹੈ ਜੀ। ਉਹ ਉਰੇ ਸੁੱਟ ਕੇ ਸਾਡੇ ਮੁੰਡੇ ਨੂੰ ਉਰੇ ਦੀ ਉਹ ਚਲੇ ਗਏ। ਅਸੀਂ ਆ ਕੇ ਦੇਖਿਆ ਉਹਦੀ ਡੈਥ ਹੋਈ ਪਈ ਸੀ ਅੱਗੇ। ਉਸ ਤੋਂ ਬਾਅਦ ਅਸੀਂ ਫੋਨ ਕੀਤਾ, ਨਾ ਸਾਡਾ ਫੋਨ ਚੱਕ ਰਿਹਾ ਹੁਣ ਉਹ, ਨਾ ਹੀ ਕੋਈ ਉਰੇ ਹਾਲ ਚਾਲ ਪੁੱਛਣ ਲਈ ਆ ਰਿਹਾ। ਅਸੀਂ ਪੁਲਿਸ ਨੂੰ ਕੰਪਲੇਂਟ ਕਰਾਉਣ ਭੇਜੇ ਹੋਏ ਆ।
ਕਿਹੜੀ ਜਗ੍ਹਾ ਰਹਿੰਦਾ ਸੀਗਾ?
ਇਹ ਰਹਿੰਦਾ ਜੀ ਬਾਰਨ ਮੁੰਡਾ।
ਥਾਣਾ ਕਿਹੜਾ ਪੈਂਦਾ?
ਥਾਣਾ ਇਹਨੂੰ ਪੈਂਦਾ ਜੀ ਆਪਣਾ ਦਾਣਾ ਮੰਡੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ?
ਕਾਰਵਾਈ ਸਾਨੂੰ ਉਹ ਚਾਹੀਦਾ ਜੀ, ਇਨਸਾਫ ਚਾਹੀਦਾ, ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀਗੇ?
ਇਹਨੂੰ ਹੋ ਜੇ ਦੋ ਤਿੰਨ ਮਹੀਨੇ ਹੋਏ।
ਹੁਣ ਕਿਸੇ ਨਾਲ ਗੱਲ ਹੋਈ ਤੁਹਾਡੀ?
ਸਾਨੂੰ ਫੋਨ ਹੀ ਨਹੀਂ ਆ ਰਿਹਾ ਕਿਸੇ ਦਾ, ਨਾ ਮੈਨੇਜਰ ਦਾ ਆ ਰਿਹਾ, ਨਾ ਓਨਰ ਦਾ ਆ ਰਿਹਾ। ਮੁੰਡੇ ਦੀ ਡੈੱਡ ਬੋਡੀ ਉਰੇ ਸੁੱਟ ਕੇ ਚਲੇ ਗਏ।
ਤੁਹਾਨੂੰ ਕਦੋਂ ਪਤਾ ਚੱਲਿਆ?
ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਬਰਗਰ ਕਿੰਗ ਜਿੰਨੇ ਵੀ ਬੰਦ ਕਰਾਵਾਂਗੇ, ਐਸਐਸਪੀ ਆਫਿਸ ਦੇ ਬਾਹਰ ਧਰਨਾ ਲਾਵਾਂਗੇ। ਉੱਤਾ ਸੰਸਕਾਰ ਨਹੀਂ ਕਰਾਂ ਜਦ ਤੱਕ ਓਨਰ ਨਹੀਂ ਆਉਂਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਿਲਜੀਤ ਕੌਰ ਹੈ।
ਕੀ ਹੋਇਆ, ਗੱਲ ਕੀ ਹੋਈ ਰਾਤੀ?
ਗੱਲ, ਮੇਰਾ ਪੋਤਾ ਫੈਕਟਰੀ 'ਚ ਲੱਗਿਆ ਹੋਇਆ ਸੀ ਬਰਗਰ ਕਿੰਗ ਵਿੱਚ, ਹੈਂ, ਇੱਧਰ ਹੈ ਸਨੌਰ ਰੋਡ ਤੋਂ ਅੱਗੇ ਜਾ ਕੇ ਹੈ, ਜਿੱਥੇ ਉਹ ਗੁਰਦੁਆਰਾ ਨਾਨਕਸਰ ਨਾ, ਉਸ ਸਾਈਡ ਨੂੰ ਹੀ ਆ ਅੱਗੇ ਜਾ ਕੇ ਹੈਂ।
ਅੱਛਾ।
ਉਹ ਅਜੇ ਮਹੀਨਾ ਹੋਇਆ ਇਹਨੂੰ ਲੱਗੇ ਨੂੰ ਉੱਥੇ, ਤੇ ਉਹਨਾਂ ਨੇ ਸਵੇਰੇ ਛੁੱਟੀ ਕਰਕੇ ਆ ਰਿਹਾ ਸੀਗਾ, ਉਦੋਂ ਅਹ, ਉਹ ਮੈਨੇਜਰ ਕਹਿੰਦਾ ਵੀ ਇਹਦੇ ਪਲੇਟਾਂ ਚਕਾ ਕੇ ਜਾਓ। ਉਹਦੇ 'ਚ ਕਰੰਟ ਸੀਗਾ, ਇਹਨੂੰ ਕਰੰਟ ਲੱਗ ਗਿਆ, ਇੱਥੇ ਲੱਗਿਆ ਤੇ ਵੀਰ ਜੀ ਪੈਰਾਂ ਥੱਲੋਂ ਨਿਕਲ ਗਿਆ ਮੁੰਡਾ, ਉੱਥੇ ਮੁੱਕ ਗਿਆ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ, ਕਿੰਨੇ ਮਹੀਨੇ ਹੋ ਗਏ ਕੰਮ ਕਰਦੇ ਨੂੰ?
ਮੈਂ- ਮਹੀਨਾ, ਇੱਕ ਮਹੀਨਾ ਹੋਇਆ, ਇੱਕ ਮਹੀਨੇ ਦੀ ਪਹਿਲੇ ਦੀ ਤਨਖਾਹ ਮਿਲੀ ਆ ਉੱਪਰਲੇ ਛੇ, ਅੱਜ ਛੇ ਤਰੀਕ ਹੈ।
ਕੀ ਕਹਿੰਦੇ ਹੋ?
ਅ ਸਾਨੂੰ ਨਿਆਂ ਮਿਲੇ, ਸਾਡਾ ਜਵਾਨ ਬੱਚਾ ਚਲਾ ਗਿਆ, ਅਸੀਂ ਕੀ ਕਰਾਂਗੇ?
ਇਹ ਪੜ੍ਹਦਾ ਸੀਗਾ ਇਹ?
ਹੈਂ?
ਪੜ੍ਹਦਾ ਸੀਗਾ?
ਪਲੱਸ ਟੂ ਕੀਤੀ ਹੈ, ਅੱਜ ਡੀਐਮਸੀ ਮਿਲਣੀ ਸਕੂਲ ਚ, ਸਿਵਲ ਲਾਈਨ ਚੋਂ ਕੀਤੀ ਹੈ।
ਕੋਈ ਮਾ- ਅਹ ਮਾਲਕ ਨਾਲ ਗੱਲ ਹੋਈ ਜਾਂ?
ਨਹੀਂ, ਕੋਈ ਚ- ਬੋਲਦਾ ਹੀ ਨਹੀਂ, ਕੋਈ ਨਹੀਂ।
ਥਾਣੇ ਕੰਪਲੀਟ ਕਰਾ ਦਿੱਤੀ?
ਅੱਗੇ ਗਏ ਨੇ, ਬੱਚੇ ਮੇਰੇ ਗਏ ਨੇ।
ਕਿਵੇਂ ਦੀ ਕਾਰਵਾਈ ਜਾਂਦੇ ਅੱਗੇ?
ਹਾਂਜੀ।
ਕਿਵੇਂ ਦੀ ਕਾਰਵਾਈ ਜਾਂਦੇ ਆ? ਅੱਗੇ ਕੀ ਜਾਂਦੇ ਤੁਸੀਂ?
ਅਹ ਜਾਂ- ਸਾਨੂੰ ਨਿਆਂ ਮਿਲੇ ਜੀ, ਸਾਨੂੰ ਨਿਆਂ ਮਿਲੇ। ਮੇਰਾ ਜਵਾਨ ਬੱਚਾ ਮੇਰਾ ਉੱਨੀ ਸਾਲ ਦਾ ਹੈ।
ਕਿੰਨੇ ਬੰਦੇ ਸੀਗੇ?
ਹੈਂ?
ਕਿੰਨੇ ਬੱਚੇ ਸੀ ਉੱਥੇ?
ਉਹਨਾਂ ਦੇ ਦੋ ਨੇ, ਦੋ ਦੋ ਭਰਾ ਨੇ ਤੇ ਇੱਕ ਉਹ ਖੜਾ ਸਾਹਮਣੇ ਲਾਲ।
ਨਹੀਂ, ਜਿਹੜੇ ਜਿਹਨੂੰ ਕਰੰਟ ਲੱਗੇ, ਹੋਰ ਵੀ ਸੀਗੇ ਕੋਈ?
ਉਹਦੇ ਨਾਲ ਹੋਇਆ ਸੀਗੇ ਉੱਥੋਂ ਦੇ ਹੀ ਵਰਕਰ, ਦੋ ਮੁੰਡੇ, ਤਿੰਨ ਹੋਰ। ਦੋ ਤਾਂ ਛੁੱਟੀ ਮਿਲ ਗਈ, ਉਹ ਚਲੇ ਗਏ। ਇੱਕ ਦਾਖਲ ਹੈ ਉੱਥੇ ਚਾਰ ਨੰਬਰ 'ਚ ਐਮਰਜੈਂਸੀ 'ਚ।